ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਇੱਕ ਬਣਿਆ ਬਣਾਇਆ ਫਾਰਮ ਦਿਖਾਉਣਾ, ਜਿਹੜਾ ਬਾਈ ਜੀ ਹੋਣਾ ਨੇ ਸੇਲ ਕਰਨਾ ਗਾ, ਜਿਹਦੇ ਇੱਕ ਪਾਸੇ ਘੋੜੇ ਘੋੜੀਆਂ ਵਾਲਾ ਫਾਰਮ ਬਣਿਆ ਪਿਆ ਤੇ ਦੂਜੇ ਪਾਸੇ ਜਦੋਂ ਗੇਟ ਤੋਂ ਐਂਟਰ ਹੋਵੋਗੇ ਤੁਸੀਂ ਆ ਦੇਖੋਗੇ ਤਾਂ ਸਟਾਰਟਿੰਗ ਦੇ ਵਿੱਚ ਇਹਦੇ ਜਿਹੜਾ ਸਾਹਮਣੇ ਸ਼ੈੱਡ ਬਣਿਆ ਪਿਆ ਗਾ, ਉਹਦੇ 'ਚ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ। ਸੋ ਮੱਝਾਂ ਗਾਵਾਂ ਦਾ ਫਾਰਮ ਆ ਤੇ ਬੈਕ ਸਾਈਡ ਤੇ ਉਹ ਗੇਟ ਜਿਹੜਾ ਤੁਹਾਨੂੰ ਸਾਹਮਣੇ ਦੀਂਦਾ ਰਾਹਦਾਰੀ ਦੇ ਨਾਲ ਨਾਲ, ਉਹ ਪਿੱਛੇ ਘੋੜੇ ਘੋੜੀਆਂ ਰੱਖੇ ਹੋਏ ਆ। ਸੋ ਐਡਰੈਸ ਵੀ ਤੁਹਾਨੂੰ ਸਾਰਾ ਕਲੀਅਰ ਕਰਾਂਗੇ। ਪਹਿਲਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇ ਦਿਆਂ ਮੈਂ, ਜੋ ਸਾਹਮਣੇ ਸੈਟਅਪ ਬਣਿਆ ਪਿਆ ਆ। ਸਾਹਮਣੇ ਤੁਸੀਂ ਬਰਾਂਡਾ ਦੇਖੋਗੇ ਤੇ ਨਾਲ ਹੀ ਉਹਦੇ ਆਹ ਤਲਾਬ ਬਣਿਆ ਪਿਆ ਹੈਗਾ। ਜਦੋਂ ਆਪਾਂ ਗੇਟ 'ਚੋਂ ਐਂਟਰ ਹੁੰਦੇ ਆ ਨਾ, ਤਾਂ ਮੱਝਾਂ ਗਾਵਾਂ ਨੂੰ ਨਵਾਉਣ ਵਾਸਤੇ ਆ ਇੱਕ ਤਲਾਬ ਵੀ ਬਣਾਇਆ ਹੋਇਆ ਹੈਗਾ ਇਹਨਾਂ ਨੇ, ਬਹੁਤ ਖੁੱਲ੍ਹਾ ਡੁੱਲ੍ਹਾ। ਸੋ ਜਿਹੜਾ ਸਾਰਾ ਫਾਰਮ ਆ ਵਧੀਆ ਸ਼ਾਨਦਾਰ ਖੁੱਲ੍ਹਾ ਡੁੱਲ੍ਹਾ ਤੇ ਹਵਾਦਾਰ ਬਣਿਆ ਹੋਇਆ ਹੈਗਾ। ਤੇ ਆਹ ਬਰਾਂਡਾ ਜਿਹੜਾ ਤੁਸੀਂ ਦੇਖਦੇ ਹੋਗੇ ਜਿਹਦੇ 'ਚ ਮੱਝਾਂ ਗਾਵਾਂ ਖੜੀਆਂ ਵੀਆਂ ਨੇ, ਤਾਂ ਇਹ ਤਕਰੀਬਨ ਤੀਹ ਫੁੱਟ ਆ ਇਹਦੀ ਲੰਬਾਈ ਜਿਹੜੀ ਚੌੜਾਈ ਆ ਚੌਰਸ, ਤੇ ਇਹਦੇ ਵਿੱਚ ਕਾਫੀ ਸਾਰੇ ਤੁਸੀਂ ਐਨੀਮਲ ਰੱਖ ਸਕਦੇ ਹੋ। ਤੇ ਜੇ ਕੋਈ ਭਰਾ ਚਾਹੇ, ਜੇ ਕਿਸੇ ਨੇ ਘੋੜੀਆਂ ਘੋੜੇ ਹੀ ਰੱਖਣੇ ਆ, ਤਾਂ ਇਹਦਾ ਸੈਟਅਪ ਚੇਂਜ ਕਰਕੇ ਤੁਸੀਂ ਇਹਦੇ 'ਚ ਉਸ ਤਰ੍ਹਾਂ ਖੋਲੀ ਬਣਾ ਘੋੜੇ ਘੋੜੀਆਂ ਵੀ ਬੰਨ੍ਹ ਸਕਦੇ ਹੋ। ਤੇ ਆਹ ਸਾਈਡ 'ਤੇ ਇਹਦੇ ਆ ਜਿਹੜਾ ਗੈਸਟ ਰੂਮ ਬਣਿਆ ਹੋਇਆ ਸਾਹਮਣੇ, ਗੈਸਟ ਰੂਮ ਵੀ ਅੰਦਰੋਂ ਤੁਹਾਨੂੰ ਦਿਖਾਵਾਂਗੇ। ਤੇ ਜਿਹੜਾ ਇਹ ਫਾਰਮ ਆ ਦੋਸਤੋ, ਚਹਿਲ ਪਿੰਡ ਆ ਫਰੀਦਕੋਟ ਦੇ ਦੂਜੇ ਹੱਥ ਮੇਨ ਹਾਈਵੇ ਦੇ, ਜਿਵੇਂ ਇੱਕ ਪਾਸੇ ਫਰੀਦਕੋਟ ਰਹਿ ਗਿਆ ਤੇ ਦੂਜੇ ਪਾਸੇ ਚਹਿਲ ਪਿੰਡ ਰਹਿ ਜਾਂਦਾ, ਫਰੀਦਕੋਟ ਤੋਂ ਚਾਰ ਕੁ ਕਿਲੋਮੀਟਰ ਆ। ਤੇ ਜਿਹੜਾ ਇਹ ਫਾਰਮ ਆ ਦੋਸਤੋ, ਚਹਿਲ ਪਿੰਡ ਦੇ ਬਾਹਰ-ਬਾਹਰ ਆ, ਮੇਨ ਹਾਈਵੇ ਤੋਂ ਤਕਰੀਬਨ ਇਹ ਡੇਢ ਕੁ ਕਿਲੋਮੀਟਰ ਦੂਰ ਆਗਾ। ਟਹਿਣੇ ਪਿੰਡ ਨੂੰ ਜਿਹੜੀ ਰੋਡ ਜਾਂਦੀ ਆ, ਉਹਦੇ ਉੱਤੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਜਿਹੜੀ ਉਹਦੇ ਤਹਿਤ ਰੋਡ ਬਣੀ ਵੀ ਆ, ਉਸ ਰੋਡ ਦੇ ਉੱਤੇ ਹੀ ਆ ਫਾਰਮ ਇਹ ਚਹਿਲ ਪਿੰਡ ਤੋਂ ਬਾਹਰ-ਬਾਹਰ। ਤੇ ਆ ਉਦੋਂ ਬਾਅਦ ਤੁਸੀਂ ਦੇਖੋਗੇ ਆ ਜਨਰੇਟਰ ਸੈੱਟ ਆ ਜਿਹੜਾ ਵੱਡਾ ਜਨਰੇਟਰ, ਟੋਕੇ ਵਾਲੀ ਮਸ਼ੀਨ ਵਗੈਰਾ। ਤੇ ਜਿਹੜਾ ਉਹ ਸਾਹਮਣੇ ਤੁਹਾਨੂੰ ਗੈਸਟ ਰੂਮ ਦਿਖਾਇਆ ਸੀ, ਉਹਦੇ ਪਿੱਛੇ ਆ ਇੱਕ ਰੂਮ ਹੋਰ ਬਣਿਆ ਹੋਇਆ ਤੇ ਪਿੱਛੇ ਹੀ ਬਾਥਰੂਮ ਆ ਉਹਦੇ। ਆ ਬਾਥਰੂਮ ਵੀ ਤੁਸੀਂ ਦੇਖੋਗੇ। ਸੋ ਰਹਿਣ ਸਹਿਣ ਦਾ ਸਾਰਾ ਪੂਰਾ ਫੁੱਲ ਬੰਦੋਬਸਤ ਕੀਤਾ ਹੋਇਆ। ਸਟੋਰ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਦੋ ਤਿੰਨ ਸਟੋਰ ਰੂਮ ਵੀ ਆ। ਤੇ ਆ ਬਾਈ ਜੀ ਨੇ ਜਿਹੜਾ ਗੇਟ ਖੋਲ੍ਹਿਆ, ਇਹ ਲਿਵਿੰਗ ਰੂਮ ਆ, ਇਹ ਵੀ ਬਹੁਤ ਖੁੱਲ੍ਹਾ ਡੁੱਲ੍ਹਾ ਬਣਿਆ ਪਿਆ। ਸੋ ਅੱਗੇ ਜਿਹੜਾ ਫਾਰਮ ਬਣਿਆ ਹੋਇਆ ਹੈਗਾ ਘੋੜੇ ਘੋੜੀਆਂ ਵਾਲਾ, ਉਹ ਬੈਕ ਸਾਈਡ ਤੇ ਆ। ਜਿਹੜੀ ਇਹ ਜਗ੍ਹਾ ਗੀ ਪ੍ਰੋਪਰ ਦੋ ਕਨਾਲਾਂ ਗਿਆਰਾਂ ਮਰਲੇ ਬਾਈ ਜੀ ਹੁਣਾਂ ਨੇ ਦੱਸਿਆ ਵੀ ਜਿਹਦੇ 'ਚ ਸਾਰਾ ਸੈਟਅਪ ਬਣਿਆ ਪਿਆ। ਤੇ ਜੋ ਵੀ ਚੀਜ਼ਾਂ ਗੱਲਬਾਤ ਜਿਵੇਂ ਵੀ ਇੱਥੇ ਬਣੀ ਵੀ ਆ, ਜਿਵੇਂ ਕੋਈ ਲਾ ਲਓ ਵੀ ਪੱਖੇ ਵਗੈਰਾ ਲੱਗੇ ਵੇ ਆ ਜਾਂ ਜਨਰੇਟਰ ਸੈੱਟ ਆ ਜਾਂ ਛੱਤ ਦੇ ਉੱਤੇ ਸੋਲਰ ਸਿਸਟਮ ਲੱਗਿਆ ਹੋਇਆ, ਬਾਈ ਜੀ ਹੁਣੇ ਕਹਿੰਦੇ ਵੀ ਸਾਰਾ ਕੰਪਲੀਟ ਹੀ ਆਪਾਂ ਇਸੇ ਤਰ੍ਹਾਂ ਦੇ ਦੇਣਾ।
ਜਿੱਥੋਂ ਤੱਕ ਮੇਰਾ ਖਿਆਲ ਆ। ਬਾਕੀ ਬਾਈ ਜੀ ਨੂੰ ਤੁਸੀਂ ਪੁੱਛ ਲਿਓ ਫੋਨ ਕਰਕੇ ਵੀ ਉਹਨਾਂ ਨੇ ਇਕੱਲੇ ਜਾਨਵਰ ਲਿਜਾਣੇ ਆ ਇੱਥੋਂ ਤੇ ਬਾਕੀ ਸਾਰਾ ਬਣਿਆ ਤਣਿਆ ਸੈਟਅਪ ਐਸੇ ਤਰ੍ਹਾਂ ਹੀ ਛੱਡਣਾ ਗਾ। ਸੋ ਆ ਬਰਾਂਡਾ ਤੁਸੀਂ ਦੇਖ ਹੀ ਲਿਆ, ਬਹੁਤ ਚੰਗਾ ਬਣਿਆ ਪਿਆ ਤੇ ਆ ਸਾਈਡ ਤੇ ਹੋਰ ਵੀ ਇੱਕ ਦੋ ਜਿਹੜੇ ਬਣੇ ਵੇ ਆ ਬਰਾਂਡੇ। ਸੋ ਜਾਨਵਰ ਤੁਸੀਂ ਇੱਥੇ ਤਕਰੀਬਨ ਪੱਚੀ ਤੀਹ ਮੱਝਾਂ ਗਾਵਾਂ ਬੜੇ ਆਰਾਮ ਨਾਲ ਬੰਨ੍ਹ ਸਕਦੇ ਹੋ। ਤੇ ਆ ਸਾਈਡ ਤੇ ਜਿਹੜੇ ਸਟੋਰ ਦੋ ਹੋਰ ਬਣੇ ਵੇ ਆ, ਕੋਈ ਦਾਣਾ ਫੱਕਾ ਰੱਖਣ ਨੂੰ ਜਾਂ ਹੋਰ ਕੋਈ ਸਮਾਨ ਰੱਖਣਾ, ਇਹ ਵੀ ਬੜੇ ਖੁੱਲ੍ਹੇ ਬਣੇ ਵੇ ਆ। ਇਹਨਾਂ ਦੇ ਵਿੱਚ ਤੁਸੀਂ ਜੋ ਵੀ ਸਮਾਨ ਚਾਹੋ ਤਾਂ ਰੱਖ ਸਕਦੇ ਹੋ। ਤੇ ਨੰਬਰ ਨੋਟ ਕਰ ਲਓ ਬਾਈ gurvinder singh ji sangha ਦਾ, ਅਠਾਨਵੇਂ ਸੱਤ ਅਠਾਈ ਚੌਂਤੀ ਇੱਕ ਸੌ ਉਣਾਹਠ। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਕੋਈ ਵੀ ਗੱਲਬਾਤ ਹੋਰ ਪੁੱਛਣੀ ਹੋਈ ਤਾਂ ਇਹਨਾਂ ਨਾਲ ਕਾਲ ਕਰ ਲਿਓ। ਕਈ ਵਾਰੀ ਕੋਈ ਗੱਲਬਾਤ ਨਹੀਂ ਧਿਆਨ 'ਚ ਆਉਂਦੀ। ਸੋ ਜੋ ਵੀ ਗੱਲਬਾਤ ਅੱਗੇ ਤੁਹਾਨੂੰ ਆਪਾਂ ਫਾਰਮ ਬਾਰੇ ਬਾਹਰ ਦਿਖਾਵਾਂਗੇ। ਸਟੋਰ ਤਾਂ ਤੁਸੀਂ ਦੇਖ ਹੀ ਲਏ, ਬਹੁਤ ਖੁੱਲ੍ਹਾ ਡੁੱਲਾ ਬਣਿਆ ਪਿਆ ਆ। ਤੁਸੀਂ ਦੇਖੋਗੇ ਇੱਕ ਸਾਈਡ 'ਤੇ ਪਿਛਲੇ ਫਾਰਮ ਨੂੰ ਘੋੜਿਆਂ ਵਾਲੇ ਪਾਸੇ ਜਾਣ ਨੂੰ ਰਾਹਦਾਰੀ ਛੱਡੀ ਵੀ ਆ, ਜਿਹਦੇ ਵਿੱਚ ਟਰੈਕਟਰ ਟਰਾਲੀ ਬੜੇ ਆਰਾਮ ਨਾਲ ਲੰਘਦਾ ਗਾ। ਆਹ ਰੈਕ ਹੋਰ ਵੀ ਬਣੇ ਵੇ ਆ ਮੱਝਾਂ ਗਾਵਾਂ ਵਾਸਤੇ। ਤੇ ਆਹ ਹੁਣ ਤੁਹਾਨੂੰ ਆਪਾਂ ਫਾਰਮ ਦੀ ਬੈਕ ਸਾਈਡ ਦਿਖਾਵਾਂਗੇ, ਜਿੱਥੇ ਘੋੜੇ ਘੋੜੀਆਂ ਰੱਖੇ ਵੇ ਆ ਇਹਨਾਂ ਦੇ। ਤਕਰੀਬਨ ਪਿੱਛੇ ਸੱਤ ਅੱਠ ਕਮਰੇ ਬਾਈ ਜੀ ਹੁਣੇ ਕਹਿੰਦੇ ਵੀ ਦੱਸਦੇ ਆ ਬਣੇ ਵੇ ਆ, ਸੱਤ ਅੱਠ ਘੋੜਿਆਂ ਦੇ ਇਕੱਲੇ ਇਕੱਲੇ ਨੂੰ ਰੱਖਣ ਵਾਸਤੇ ਪ੍ਰਬੰਧ ਆ। ਤੇ ਆ ਅੱਗੇ ਫਰੰਟ 'ਤੇ ਪਹਿਲਾਂ ਵਿਹੜਾ ਗਾ, ਪਿੱਛੇ ਤੁਹਾਨੂੰ ਆਹ ਫਾਰਮ ਦਿਖਾਈ ਦੇ ਜਾਣਾ। ਸੱਤ ਅੱਠ ਰੂਮ ਘੋੜਿਆਂ ਦੇ ਬਣੇ ਵੇ ਆ, ਜੋ ਤਕਰੀਬਨ ਕੋਈ ਰੂਮ ਆ ਜਿਹੜਾ ਪੰਦਰਾਂ ਬਾਏ ਪੰਦਰਾਂ ਦਾ, ਕੋਈ ਪੰਦਰਾਂ ਬਾਏ ਤੇਰਾਂ ਦਾ, ਇਸ ਤਰ੍ਹਾਂ ਬਣੇ ਵੇ ਆ। ਤੇ ਸੈਂਟਰ ਦੇ ਵਿੱਚ ਆ ਜਿਹੜਾ ਇੱਕ ਸਟੋਰ ਬਣਿਆ ਪਿਆ, ਜਿਹਦੇ ਵਿੱਚ ਤੁਸੀਂ ਤੂੜੀ ਜਾਂ ਕੋਈ ਹਰਾ ਨੀਰਾ ਸਾਂਭ ਸਕਦੇ ਹੋਗੇ। ਸੋ ਫਾਰਮ ਬੜਾ ਖੁੱਲ੍ਹਾ ਡੁੱਲਾ ਬਣਿਆ ਪਿਆ। ਜੇ ਕੋਈ ਵੀ ਭਰਾ ਇੱਥੇ ਇਕੱਲੀਆਂ ਘੋੜੀਆਂ ਘੋੜੇ ਰੱਖਣਾ ਚਾਹੁੰਦਾ ਤਾਂ ਵੀ ਉਸ ਤਰ੍ਹਾਂ ਦਾ ਸੈਟਅਪ ਬਣ ਜੂ। ਜੇ ਕੋਈ ਤੁਸੀਂ ਆਪਦੇ ਹਿਸਾਬ ਨਾਲ ਚੇਂਜਸ ਕਰਨੇ ਆ ਤਾਂ ਬੜੇ ਆਰਾਮ ਨਾਲ ਸੌਖੇ ਤਰੀਕੇ ਨਾਲ ਹੋ ਜਾਣਗੇ। ਤੇ ਆਹ ਕਮਰੇ ਤੁਹਾਨੂੰ ਆਪਾਂ ਅੱਗਿਓਂ ਦਿਖਾਵਾਂਗੇ, ਘੋੜਿਆਂ ਵਾਲੇ ਜਿਹੜੇ ਕਮਰੇ ਅੰਦਰੋਂ ਦਿਖਾਵਾਂਗੇ। ਸੋ ਜਿਹੜੀਆਂ ਇਹਨਾਂ ਕਮਰੇ ਦੀਆਂ ਛੱਤਾਂ ਨੇ ਉਹ ਆ ਸਾਹਮਣੇ ਪਹਿਲਾਂ ਤੁਸੀਂ ਫਰੰਟ ਦੇਖ ਲਓ, ਜਿਹੜਾ ਰੋਡ ਵਾਲੇ ਪਾਸੇ ਵਿਊ ਦੀਂਦਾ ਗਾ। ਤੇ ਹੁਣ ਤੁਹਾਨੂੰ ਆਪਾਂ ਕਮਰੇ ਅੰਦਰੋਂ ਦਿਖਾਉਣੇ ਆ, ਘੋੜਿਆਂ ਵਾਲੇ ਜਿਹੜੇ ਕਮਰੇ ਆ। ਇਹਨਾਂ ਦੀਆਂ ਜਿਹੜੀਆਂ ਛੱਤਾਂ ਨੇਗੀਆਂ ਟਾਇਲ ਬਾਲੇ ਦੀਆਂ, ਸੀਮੈਂਟਡ ਆ ਸਿਸਟਮ ਜਿਹੜਾ ਸਾਰਾ ਹੈਗਾ ਗਾ। ਸੋ ਛੱਤ ਬੜੀ ਠੰਡੀ ਤੇ ਆਰਾਮਦਾਇਕ ਆ ਤੇ ਪਿਛਲੇ ਪਾਸਿਓਂ ਰੌਸ਼ਨਦਾਨ ਵਗੈਰਾ, ਬਾਰੀਆਂ ਬੂਰੀਆਂ ਪੂਰੀਆਂ ਖੁੱਲ੍ਹੀਆਂ ਰੱਖੀਆਂ ਵੀਆਂ ਨੇਗੀਆਂ, ਹਵਾ ਕ੍ਰੋਸਿੰਗ ਵਧੀਆ ਹੁੰਦੀ ਹੈਗੀ ਤੇ ਫਾਰਮ ਬਹੁਤ ਸੁਚੱਜੇ ਤਰੀਕੇ ਨਾਲ ਬਣਿਆ ਹੋਇਆ। ਸੋ ਕੋਈ ਵੀ ਗੱਲਬਾਤ ਤੁਸੀਂ ਪੁੱਛਣੀ ਹੋਈ ਤਾਂ ਆਪਾਂ ਕੰਟੈਕਟ ਨੰਬਰ ਇਹਦੇ ਉੱਤੇ ਸੰਘਾ ਸਾਹਿਬ ਦਾ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਛੱਤ ਛੁੱਤ ਆ ਜਿਹੜੀ ਟਾਇਲ ਬਾਲੇ ਦੀ ਜਿਹੜੀ ਬਣੀ ਵੀ ਆ ਸੀਮੈਂਟਡ, ਬਹੁਤ ਖੁੱਲ੍ਹਾ ਡੁੱਲਾ ਮਾਹੌਲ ਆ ਫਾਰਮ ਦਾ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇੱਥੇ ਕਿਸੇ ਕਿਸਮ ਦੀ ਕੋਈ ਜਾਨਵਰਾਂ ਨੂੰ ਰੱਖਣ ਕਰਨ ਦੀ ਜਾਂ ਸਾਂਭਣ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਖੁੱਲ੍ਹੇ ਡੁੱਲੇ ਕਮਰੇ ਬਣੇ ਵੇ ਆ। ਸੋ ਨੰਬਰ ਤੁਹਾਨੂੰ ਆਪਾਂ ਸਕਰੀਨ 'ਤੇ ਦੇ ਹੀ ਦਿੱਤਾ। ਐਡਰੈਸ ਮੈਂ ਫੇਰ ਦੱਸ ਦਿੰਦਾ ਵੀ ਫਰੀਦਕੋਟ ਦੇ ਨੇੜੇ ਪਿੰਡ ਰਹਿ ਜਾਂਦਾ ਗਾ ਚਹਿਲ, ਰੋਡ ਤੋਂ, ਮੇਨ ਹਾਈਵੇ ਤੋਂ ਡੇਢ ਕੁ ਕਿਲੋਮੀਟਰ ਹਟਵਾਂ ਚਹਿਲ ਪਿੰਡ ਦੇ ਬਾਹਰ-ਬਾਹਰ ਫਾਰਮ ਬਣਿਆ ਪਿਆ ਇਹ। ਤੇ ਆਹ ਦੋ ਰੂਮ ਤੁਸੀਂ ਦੇਖੋਗੇ ਜਿਹੜੇ ਅਟੈਚ ਨੇ। ਪਿੱਛੇ ਦੇ ਬੈਕ ਸਾਈਡ ਤੇ ਰੂਮ ਆ ਜਾਂਦਾ ਇੱਕ ਵੱਡਾ, ਇਹਦੇ 'ਚ ਤੁਸੀਂ ਉਸ ਹਿਸਾਬ ਨਾਲ ਵੀ ਕੋਈ ਵੱਡਾ ਸਟੈਲੀਅਨ ਰੱਖਣਾ ਤਾਂ ਸੈਟਅਪ ਕਰ ਸਕਦੇ ਹੋ। ਸੋ ਫੋਨ ਲਾ ਲਿਓ ਬਾਈ ਜੀ ਨੂੰ ਜਿਹਨੇ ਬਣਿਆ ਬਣਾਇਆ ਫਾਰਮ ਖਰੀਦਣਾ ਹੋਇਆ। ਧੰਨਵਾਦ ਮਿੱਤਰੋ।